ਇਹਦੇ ਲਈ ਹੁਣ ਆਪਾਂ ਤਾਂ ਕੁਝ ਕਹਿ ਨਹੀਂ ਸਕਦੇ, ਇਹ ਤਾਂ ਸਰਕਾਰਾਂ ਦੀਆਂ ਸਿਆਸਤਾਂ ਹੁੰਦੀਆਂ ਨੇ ਸਭ।
ਵੀਰੇ, ਪ੍ਰਾਈਵੇਟ ਬੱਸਾਂ ਦਾ ਕਿਰਾਇਆ ਤਾਂ ਜ਼ਿਆਦਾ ਆ, ਹੁਣ ਤਾਂ ਗਰੀਬ ਲੋਕਾਂ ਨੂੰ ਫਰਕ ਪੈਣਾ ਵੀਰੇ।
ਇਹ ਜਨਤਾ ਬਹੁਤ ਪਰੇਸ਼ਾਨ ਹੈ ਇਸ ਤਰ੍ਹਾਂ, ਇਹਨਾਂ ਨੂੰ ਇਸ ਦਾ ਕੋਈ ਹੱਲ ਕੱਢਣਾ ਚਾਹੀਦਾ ਹੈਗਾ।
ਸਭ ਤਾਂ ਵੋਟ ਬੈਂਕ ਦਾ ਚੱਕਰ ਆ ਜੀ। ਜਨਰਲ ਨੌਲੇਜ ਦੇ ਵਿੱਚ ਦੇਖਿਆ ਜਾਵੇ, ਘੱਟੋ ਘੱਟ 5-7 ਕਰੋੜ ਆਪਣਾ ਪੰਜਾਬ ਦਾ Delhi Airport ਨੂੰ ਜਾ ਰਿਹਾ। ਜਦੋਂ ਆਪਣੀ ਜਗ੍ਹਾ ਤੇ ਬਣੀ ਹੋਊਗੀ, ਉਹਦਾ ਟੈਕਸ ਵੀ ਆਪਣੀ ਗੌਰਮੈਂਟ ਨੂੰ ਮਿਲੂਗਾ, ਸਾਰਾ ਕੁਝ ਮਿਲੂਗਾ। ਆਪਣੇ ਮੁੰਡੇ ਉਰੇ ਕੰਮ ਲੱਗਣਗੇ। ਵਿਦੇਸ਼ਾਂ ਨੂੰ ਜਿਹੜੇ ਭੱਜਦੇ ਨੇ, ਕੋਈ ਕਿੱਥੇ ਭੱਜਦਾ, ਕੋਈ ਕਿੱਥੇ, ਵਧੀਆ ਪੜ੍ਹਾਈ ਨੌਲੇਜ ਕਰਕੇ ਇੱਥੇ ਆਪਦੇ ਟਿਕਾਣੇ ਤੇ ਲੱਗਣਗੇ ਜੀ। ਨਾ ਕਿਸੇ ਪਾਰਟੀ ਵਰਕਰ ਤੇ ਪੈਣਾ, ਪੈਣਾ ਤਾਂ ਆਮ ਜਨਤਾ ਤੇ ਆ, ਲੋਕ ਤੇ, ਆਪਣੇ ਵਰਗੇ ਪਬਲਿਕ ਤੇ ਪੈਣਾ ਆਮ।
ਹਾਂਜੀ, ਇਹ ਤਾਂ ਹੈਗਾ, ਇਹ ਕਿਰਾਇਆ ਬਹੁਤ ਜ਼ਿਆਦਾ ਹੈਗਾ, ਜਿਹਦੇ ਨਾਲ ਬਹੁਤ ਪਰੇਸ਼ਾਨ ਹੁੰਦੇ ਆ ਜਨਤਾ।
ਸਭ ਤੋਂ ਤਾਂ ਇਹ ਹੱਥ ਤਾਂ ਇਹ ਪੰਜਾਬ ਸਰਕਾਰ ਦੇ ਵੱਢੇ ਗਿਆ, ਕਿਉਂਕਿ ਇਹਦੀ ਆਮਦਨ ਕਿਹਨੂੰ ਸੀਗੀ? ਪੰਜਾਬ ਨੂੰ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਮਰੀ। ਪੰਜਾਬ ਤੋਂ Delhi Airport ਲਈ ਬੱਸਾਂ, ਵੋਲਵੋ ਬੱਸਾਂ ਜਿਹੜੀ ਕੀ ਹੈ B6 model ਜਿਹੜੀ ਕੀ ਹੈ ਸੇਵਾਵਾਂ ਉਹਦੀਆਂ ਰੱਦ ਕਰ ਦਿੱਤੀਆਂ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਜਿਹੜੀਆਂ Ludhiana ਤੋਂ ਰੋਜ਼ਾਨਾ ਵੋਲਵੋ ਬੱਸਾਂ B6 ਜਾਂਦੀਆਂ ਸੀਗੀਆਂ, ਉਸ ਨੂੰ ਦਿੱਲੀ ਸਰਕਾਰ ਦੇ ਵੱਲੋਂ ਬੈਨ ਕਰ ਦਿੱਤਾ। ਉਹਨਾਂ ਦੀ ਐਂਟਰੀ ਜਿਹੜੀ ਕੀ ਹੈ ਬੈਨ ਕਰ ਦਿੱਤੀ ਗਈ ਹੈ। B6 Volvo ਬੱਸ ਲੈ ਕੇ ਆਂਦਾ ਤੇ ਉਸ ਨੂੰ ਜਿਹੜਾ ਕੀ ਹੈ 20,000 ਜੁਰਮਾਨਾ ਜਿਹੜਾ ਕੀ ਹੈ ਲਗਾਇਆ ਜਾਏਗਾ। ਵਧਰੇ ਜਾਣਕਾਰੀ ਮੁਤਾਬਿਕ ਕਿਉਂ ਬੈਨ ਕੀਤੀਆਂ ਗਏ ਨੇ, ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਵਧਰੇ ਪ੍ਰਦੂਸ਼ਣ ਦੇ ਕਾਰਨ ਜਿਹੜਾ ਕੀ ਹੈ ਦਿੱਲੀ ਸਰਕਾਰ ਦੇ ਵੱਲੋਂ ਜਿਹੜਾ ਕੀ ਹੈ B6 engine Volvo ਜਿਹੜੀ ਬੱਸਾਂ ਨੂੰ ਜਿਹੜਾ ਕੀ ਹੈ ਬੈਨ ਕਰ ਦਿੱਤਾ ਗਿਆ ਵਾ ਤੇ ਇਸ ਦੇ ਉੱਤੇ ਜਿਹੜੀ ਕੀ ਹੈ ਟਰਾਂਸਪੋਰਟ ਵਿਭਾਗ ਨੂੰ ਵੀ ਜਿਹੜੀ ਕੀ ਹੈ ਭਾਰੀ ਮਾਰ ਪਈ ਹੈ ਤੇ ਯਾਤਰੀਗਣ ਨੂੰ ਵੀ ਜਿਹੜੀ ਕੀ ਹੈ ਕਾਫੀ ਦਿੱਕਤ ਪਰੇਸ਼ਾਨੀਆਂ ਸਾਹਮਣਾ ਵੀ ਜਿਹੜੀ ਕੀ ਹੈ ਕਰਨਾ ਪੈ ਰਿਹਾ ਵਾ। ਤੇ ਹੁਣ ਯਾਤਰੀਗਣ ਨੇ ਵੀ ਗੱਲਬਾਤ ਕਰਦੇ ਆ। ਜੇਕਰ ਗੱਲ ਕਰੀਏ ਪ੍ਰਾਈਵੇਟ ਬੱਸਾਂ ਦੀ, ਪ੍ਰਾਈਵੇਟ ਬੱਸਾਂ ਦਾ ਕਿਰਾਇਆ ਇੰਨਾ ਕੁ ਜ਼ਿਆਦਾ ਹੁੰਦਾ ਵਾ ਜੋ ਕਿ ਸਰਕਾਰੀਆਂ ਰੇਟਾਂ ਤੋਂ ਜ਼ਿਆਦਾ ਹੁੰਦਾ ਵਾ ਤੇ ਕਈ ਜਿਨ੍ਹਾਂ ਦਾ ਦਿੱਲੀ ਦੇ ਵਿੱਚ ਆਉਣਾ ਜਾਣਾ ਲੱਗਿਆ ਰਹਿੰਦਾ ਵਾ ਤੇ ਉਹਨਾਂ ਦੇ ਲਈ ਕਾਫੀ ਦਿੱਕਤ ਪਰੇਸ਼ਾਨੀਆਂ ਸਾਹਮਣਾ ਕਰਨਾ ਉਹਨਾਂ ਨੂੰ ਪੈ ਸਕਦਾ ਵਾ। ਹਾਲਾਂਕਿ ਗੱਲਬਾਤ ਵੀ ਕਰਦੇ ਆ ਕਿ ਕੋਈ ਲੋਕਾਂ ਨਾਲ। ਬਾਈ ਜੀ, ਜੇਕਰ ਕਿਸੇ ਨੇ ਐਮਰਜੈਂਸੀ ਦਿੱਲੀ ਜਾਣਾ ਹੋਵੇ ਤਾਂ ਕਿੱਦਾਂ ਜਾਏਗਾ ਫਿਰ?
ਐਮਰਜੈਂਸੀ ਸਰਕਾਰੀ ਜਿਹੜੀ ਸਰਕਾਰੀ ਉਹੀ ਜਾਏ, ਕੋਈ ਜਾਵੇ ਟੈਕਸੀ ਕਰੂ ਅਗਲਾ, ਜਲਦੀ ਉਹੀ ਕੰਮ ਕਰੂ।
ਸਰਕਾਰੀ ਬੱਸਾਂ ਜੀ। ਬਾਈ ਜੀ, ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਦਿੱਲੀ ਸਰਕਾਰ ਨੇ ਜਿਹੜਾ ਕੀ ਹੈ B6 engine Volvo ਬੱਸਾਂ ਸਰਕਾਰੀ ਬੰਦ ਕਰ ਦਿੱਤੀ ਗਈਆਂ, ਬੈਨ ਲਾ ਦਿੱਤਾ ਗਿਆ ਐਂਟਰੀ 'ਚ?
ਇਹਦੇ ਲਈ ਹੁਣ ਆਪਾਂ ਤਾਂ ਕੁਝ ਕਹਿ ਨਹੀਂ ਸਕਦੇ, ਇਹ ਤਾਂ ਸਰਕਾਰਾਂ ਦੀਆਂ ਸਿਆਸਤਾਂ ਹੁੰਦੀਆਂ ਨੇ ਸਭ। ਸਭ ਤਾਂ ਵੋਟ ਬੈਂਕ ਦਾ ਚੱਕਰ ਆ ਜੀ, ਵੋਟ ਬੈਂਕ ਦਾ ਚੱਕਰ ਆ। ਪਹਿਲਾਂ ਪਹਿਲਾਂ ਚੱਲਦੀਆਂ ਸੀਗੀਆਂ, ਕੋਈ ਪਰਮਿਟ ਵੀ ਨਹੀਂ ਪੁੱਛਦਾ ਸੀਗਾ, ਕੁਛ ਵੀ ਨਹੀਂ ਪੁੱਛਦਾ। ਹੁਣ ਸਭ ਇਸ਼ੂ ਬਣਾਇਆ, ਇਹਦਾ ਇੱਕ ਨੰਬਰ ਦੇਖੋ ਜੀ ਆ, ਜਿਨ੍ਹਾਂ ਦੇ ਪੂਰੇ ਨੇ ਉਹ ਵੀ, ਕਿਉਂਕਿ ਗੌਰਮੈਂਟ ਜਰਦੀ ਨਹੀਂ। ਪੰਜਾਬ ਸਰਕਾਰ ਆਪਦਾ ਕੰਮ ਕਰ ਰਹੀ ਹੈ, ਉਧਰੋਂ ਦਿੱਲੀ ਉਹ ਆਪਦਾ ਪਾਸਾ, ਦੋਏ ਪਾਸੇ ਅਲਟਾ ਪਲਟੀ ਦਿਖਾਈ ਜਾਂਦੇ ਨੇ ਉਹ।
ਪੈਸੇ ਤਾਂ ਪੰਜਾਬ ਦੀ ਉੱਡ ਰਹੇ ਨੇ। ਜੇ ਇਹੀ ਏਅਰਪੋਰਟ ਹਰਮੰਦਰ ਸਾਹਿਬ, ਅੰਮ੍ਰਿਤਸਰ, ਰੋਜ਼ ਦਾ ਜਨਰਲ ਨੌਲੇਜ ਦੇ ਵਿੱਚ ਦੇਖਿਆ ਜਾਵੇ ਘੱਟੋ ਘੱਟ 5-7 ਕਰੋੜ ਆਪਣਾ ਪੰਜਾਬ ਦਾ ਦਿੱਲੀ ਏਅਰਪੋਰਟ ਨੂੰ ਜਾ ਰਿਹਾ। ਜਿਹੜੇ ਟੈਕਸੀਆਂ ਵਾਲੇ ਵੀਰ ਰੋਜ਼ ਜਾਂਦੇ ਨੇ, ਉਹੀ ਅੰਮ੍ਰਿਤਸਰ ਆ ਜਿਹੜਾ ਨਵਾਂ ਖੁੱਲ੍ਹ ਰਿਹਾ, ਇੱਥੇ ਖੁੱਲ੍ਹ ਜੇ ਇੰਟਰਨੈਸ਼ਨਲ, ਆਪਾਂ ਨੂੰ ਲੋੜ ਹੀ ਨਹੀਂ ਪਊਗੀ ਪੰਜਾਬ ਸਰਕਾਰ ਨੂੰ ਕਿਸੇ ਮੂਹਰੇ ਹੱਥ ਅੱਡਣ ਦੀ। ਜਦੋਂ ਆਪਣੀ ਜਗ੍ਹਾ 'ਤੇ ਬਣੀ ਹੋਊਗੀ, ਉਹਦਾ ਟੈਕਸ ਵੀ ਆਪਣੀ ਗੌਰਮੈਂਟ ਨੂੰ ਮਿਲੂਗਾ, ਸਾਰਾ ਕੁਝ ਮਿਲੂਗਾ। ਆਪਣੇ ਮੁੰਡੇ ਉਰੇ ਕੰਮ ਲੱਗਣਗੇ। ਵਿਦੇਸ਼ਾਂ ਨੂੰ ਜਿਹੜੇ ਭੱਜਦੇ ਨੇ, ਕੋਈ ਕਿੱਥੇ ਭੱਜਦਾ, ਕੋਈ ਕਿੱਥੇ, ਵਧੀਆ ਪੜ੍ਹਾਈ ਨੌਲੇਜ ਕਰਕੇ ਇੱਥੇ ਆਪਦੇ ਟਿਕਾਣੇ 'ਤੇ ਲੱਗਣਗੇ ਜੀ। ਹੁਣ ਰੋਜ਼ ਦਾ ਲਾ ਲਓ ਤੁਸੀਂ ਏਅਰਪੋਰਟ, ਕਿੰਨੇ ਪੈਸੇਂਜਰ ਪਰੇਸ਼ਾਨ ਹੁੰਦੇ ਨੇ, ਧਰਨੇ ਕਰਕੇ ਹੁੰਦੇ ਨੇ, ਜਿਵੇਂ ਮਰਜ਼ੀ ਲਾ ਲਓ, 7-8 ਘੰਟੇ ਦਾ ਸਫ਼ਰ ਹੁੰਦਾ ਜਿਹਦੀ।
ਹੁਣ ਸੇਵਾਵਾਂ ਬੰਦ ਕਰਤੀ ਗਈਆਂ ਬੱਸਾਂ ਦੀਆਂ, ਕਿਸ ਤਰ੍ਹਾਂ ਦੇਖਦੇ ਹੋ? ਮੁਸ਼ਕਿਲ ਸਾਹਮਣਾ ਕਰਨਾ ਪਊਗਾ?
ਬਹੁਤ ਜ਼ਿਆਦਾ ਜੀ। ਹੁਣ ਟੈਕਸੀ ਵਾਲਿਆਂ ਨੇ ਆਪਣਾ ਰੇਟ ਵਧਾ ਦੇਣਾ ਜੀ। ਤੁਸੀਂ ਜਿਹੜਾ ਬੰਦਾ 3000 ਰੁਪਏ ਪਰ ਸਵਾਰੀ ਲੈ ਕੇ ਜਾਂਦਾ, ਅੱਜ ਉਹਨੇ 7000 ਰੇਟ ਕਰ ਦੇਣਾ। ਆਉਣਾ ਕਿਹਦੇ ਤੇ? ਆਮ ਜਨਤਾ ਤੇ ਪੈਣਾ, ਨਾ ਤਾਂ ਕਿਸੇ ਲੀਡਰ ਤੇ ਪੈਣਾ, ਨਾ ਕਿਸੇ ਪਾਰਟੀ ਵਰਕਰ ਤੇ ਪੈਣਾ, ਪੈਣਾ ਤਾਂ ਆਮ ਜਨਤਾ ਤੇ ਆ, ਲੋਕ ਤੇ, ਆਪਣੇ ਵਰਗੇ ਪਬਲਿਕ ਤੇ ਪੈਣਾ, ਆਮ ਜਨਤਾ ਤੇ।
ਆਮ ਜਾਂਦਾ ਹੀ ਬੜਾ ਨੁਕਸਾਨ। ਪਬਲਿਕ ਤੇ ਹੈ।
ਹਾਂ,
ਬਿਲਡਿੰਗਾਂ ਬਣਾ ਲਓ, ਚਵਾਰੇ ਪਾ ਲਓ, ਕੁਛ ਪਾ ਲਓ, ਲੁੱਟ ਖੋਹ ਜਿੰਨੀ ਮਰਜ਼ੀ ਕਰੀ ਜਾਓ, ਕੰਮ ਦਾ ਪਬਲਿਕ ਦਾ ਨੁਕਸਾਨ ਹੋਣਾ ਸਾਰਾ।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜੇਕਰ ਕੋਈ ਵੀ ਬਾਹਰ ਏਅਰਪੋਰਟ ਨੂੰ ਜਾਣਾ ਹੋਵੇ ਪੰਜਾਬ ਤੋਂ ਜਾਂ ਕਿਤੋਂ ਵੀ, ਕਿਤੇ ਵੀ ਪੰਜਾਬ ਦੇ ਕਿਸੇ ਵੀ ਕੋਨੇ 'ਚੋਂ ਜਾਣਾ ਹੋਵੇ, ਉਹਨੇ ਏਸੀ ਬੱਸ ਲੈਣੀ ਹੋਵੇ ਤੇ ਕਿਸ ਤਰ੍ਹਾਂ ਦੇ, ਜੇ ਸੇਵਾ ਹੀ ਬੰਦ ਤੇ ਕਿੱਦਾਂ ਜਾਊਗਾ? ਪ੍ਰਾਈਵੇਟ ਬੱਸਾਂ, ਜੇ ਪ੍ਰਾਈਵੇਟ ਬੱਸਾਂ ਦਾ ਕਿਰਾਇਆ ਹੀ ਇੰਨਾ ਜ਼ਿਆਦਾ।
ਵੀਰੇ, ਪ੍ਰਾਈਵੇਟ ਬੱਸਾਂ ਦਾ ਕਿਰਾਇਆ ਤਾਂ ਜ਼ਿਆਦਾ ਆ। ਹੁਣ ਤਾਂ ਗਰੀਬ ਲੋਕਾਂ ਨੂੰ ਫਰਕ ਪੈਣਾ ਵੀਰੇ, ਅਮੀਰ ਤਾਂ ਟੈਕਸੀ ਕਰਕੇ ਚਲੇ ਜਾਊ। ਕਿੱਥੇ ਹੁਣ ਸਿੱਧੀ ਏਅਰਪੋਰਟ ਨੂੰ ਗੱਡੀ ਜਾਂਦੀ ਤੀ, ਉਰੋਂ ਬੱਸ ਜਾਂਦੀ ਤੀ, 1100 ਰੁਪਇਆ ਟਿਕਟ ਤੀ, ਸਿੱਧੀ ਏਅਰਪੋਰਟ ਤਾਂ ਜਾ ਕੇ ਲਾਉਂਦੀ ਤੀ। ਹੁਣ ਜ਼ਿਆਦਾ ਆਪਾਂ ਪ੍ਰਾਈਵੇਟ ਗਾਹ 'ਚ ਜਾਣਗੇ, ਦੂਈਆਂ ਅੱਡੇ 'ਚ ਬੱਸ ਜਾਊ ਕਿਹੜੀ, ਉਹ 'ਚ ਜਾਣਗੇ, ਉੱਥੋਂ ਟੈਕਸੀ ਕਰਨੀ ਪਊ ਉਹਨਾਂ ਨੂੰ, ਉਹ ਵੀ 1000।
ਪੈਸੇਂਜਰ ਘੱਟੋ ਘੱਟ 3000 3500 ਨੂੰ ਪਊਗਾ ਇੱਕ ਪਾਸੇ, ਜੇ ਦੋਵੇਂ ਪਾਸੇ ਕਰੂਗਾ ਟੈਕਸੀ ਵਾਲਾ 10,000 ਰੁਪਏ ਚ ਮੰਨ ਜੂਗਾ ਉਹਨਾਂ ਨੂੰ, ਚਾਹੇ ਬੱਸ ਵਾਲਾ, ਜੋ ਵੀ ਪ੍ਰਾਈਵੇਟ ਸਾਧਨ ਤੇ ਜਾਂਦਾ ਆਪਦੇ ਤੇ 10। ਇੱਥੋਂ ਕੇਵਲ 1000 ਰੁਪਇਆ ਜਾਣ ਦਾ ਸੀ, 1000 ਆਉਂਦਾ, 2000 ਚ ਅਪ ਡਾਊਨ ਸੀਗਾ।
ਗਰੀਬ ਜਨਤਾ ਨੂੰ ਫਾਇਦਾ ਤੀ ਵੀਰੇ ਉਹ ਤਾਂ।
ਇਹ ਸਭ ਤੋਂ ਤਾਂ ਇਹ ਹੱਥ ਤਾਂ ਇਹ ਪੰਜਾਬ ਸਰਕਾਰ ਦੇ ਵੱਢੇ ਗਿਆ, ਕਿਉਂਕਿ ਇਹਦੀ ਆਮਦਨ ਕਿਹਨੂੰ ਸੀਗੀ? ਪੰਜਾਬ ਨੂੰ। ਆਮਦਨ ਦੇ ਵਿੱਚੋਂ ਵਰਕਰਾਂ ਨੂੰ ਤਨਖਾਹ ਮਿਲਦੀ ਸੀ, ਕਿੰਨਾ ਰੁਜ਼ਗਾਰ ਚੱਲਦਾ ਸੀਗਾ ਇਹਦੇ ਨਾਲ, ਆਪੇ ਸੋਚੋ ਜੀ ਜੇ ਚੱਲਦੀ ਸੀ।
ਉਹ ਬਿਲਕੁਲ ਕਿਤੇ ਨਾ ਕਿਤੇ ਯਾਤਰੀਗਣ ਨੂੰ ਵੀ ਜਿਹੜਾ ਕੀ ਹੈ ਦਿੱਕਤ ਪਰੇਸ਼ਾਨੀਆਂ ਸਾਹਮਣਾ ਕਰਨਾ ਪੈ ਰਿਹਾ ਵੈ। ਹਾਲਾਂਕਿ ਏਸੀਆਂ ਬੱਸਾਂ ਜਿਹੜੀ ਕੀ ਹੈ ਪੰਜਾਬ ਤੋਂ ਦਿੱਲੀ ਏਅਰਪੋਰਟ ਵੱਲ ਚੱਲਦੀਆਂ ਸੀਗੀਆਂ, ਦਿੱਲੀ ਸਰਕਾਰ ਦੇ ਵੱਲੋਂ ਜਿਹੜਾ ਕੀ ਹੈ ਬੈਨ ਲਾ ਦਿੱਤਾ ਗਿਆ ਵੈ। ਤਸਵੀਰਾਂ ਦੇਖ ਸਕਦੇ ਹੋ ਬੱਸ ਸਟੈਂਡ ਦੀਆਂ, ਜਿੱਥੇ ਕਿ ਅਕਸਰ ਰੋਜ਼ਾਨਾ ਜਿਹੜੀ ਕੀ ਹੈ Ludhiana ਤੋਂ ਜਿਹੜੀ ਕੀ ਹੈ ਦਿੱਲੀ ਏਅਰਪੋਰਟ ਵੱਲ ਬੱਸਾਂ ਚੱਲਦੀਆਂ ਨੇ, ਰੋਜ਼ਾਨਾ ਚੱਲਦੀਆਂ ਨੇ, ਪਰ ਹੁਣ ਨਹੀਂ ਚੱਲਣਗੀਆਂ। ਬੱਸਾਂ ਜਿਹੜੀ ਕੀ ਬੰਦ ਕਰ ਦਿੱਤੀਆਂ ਗਈਆਂ ਦਿੱਲੀ ਏਅਰਪੋਰਟ ਤੇ ਜਾਣ ਦੇ ਲਈ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਗੁਰਪ੍ਰੀਤ।
ਗੁਰਪ੍ਰੀਤ ਜੀ, ਸੇਵਾਵਾਂ ਬੰਦ ਕੀਤੀਆਂ ਗਈਆਂ ਨੇ ਦਿੱਲੀ ਏਅਰਪੋਰਟ ਤੇ ਜਾਣ ਦੇ ਲਈ ਦਿੱਲੀ ਸਰਕਾਰ ਦੇ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਜਨਤਾ ਬਹੁਤ ਪਰੇਸ਼ਾਨ ਹੈ ਇਸ ਤਰ੍ਹਾਂ, ਇਹਨਾਂ ਨੂੰ ਇਸ ਦਾ ਕੋਈ ਹੱਲ ਕੱਢਣਾ ਚਾਹੀਦਾ ਹੈਗਾ।
ਲੱਗਦਾ ਨਹੀਂ ਕਿਤੇ ਨਾ ਕਿਤੇ ਪ੍ਰਾਈਵੇਟ ਬੱਸਾਂ ਵੀ ਹੈਗੀਆਂ ਨੇ, ਉਹਦਾ ਕਿਰਾਇਆ ਜ਼ਿਆਦਾ ਵਾ ਤੇ ਸਰਕਾਰੀ ਦੇ ਨਾਲੋਂ?
ਹਾਂਜੀ, ਇਹ ਤਾਂ ਹੈਗਾ ਜੀ, ਕਿਰਾਇਆ ਬਹੁਤ ਜ਼ਿਆਦਾ ਹੈਗਾ, ਜਿਹਦੇ ਨਾਲ ਬਹੁਤ ਪਰੇਸ਼ਾਨ ਹੁੰਦੀ ਹੈ ਜਨਤਾ।
ਕੀ ਲੱਗਦਾ ਕਿ ਇੱਕ ਆਮ ਵਿਅਕਤੀ ਅਫੋਰਡ ਕਰ ਪਾਏਗਾ ਇੱਕ ਪ੍ਰਾਈਵੇਟ ਬੱਸ?
ਨਹੀਂ, ਪ੍ਰਾਈਵੇਟ ਅਫੋਰਡ ਕਰਨਾ ਬਹੁਤ ਮੁਸ਼ਕਲ ਹੈ ਜੀ ਆਮ ਵਿਅਕਤੀ ਵਾਸਤੇ।
ਲਗਭਗ ਕਿੰਨਾ ਕੁ ਕਿਰਾਇਆ ਹੋਣਾ, ਕੁਝ ਪਤਾ?
ਜਿਵੇਂ ਜੀ ਤੁਸੀਂ ਮੰਨ ਲਓ ਪ੍ਰਾਈਵੇਟ ਦਾ ਦੁੱਗਣਾ ਹੀ ਹੈ ਸਰਕਾਰੀ ਬੱਸ ਨਾਲੋਂ।
ਅੱਛਾ ਜੀ। ਤੇ ਮਤਲਬ ਕਿ ਕਿੰਨੀ ਕੁ ਦਿੱਕਤ ਪਰੇਸ਼ਾਨੀਆਂ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ?
ਪਰੇਸ਼ਾਨੀ ਤਾਂ ਜੀ ਵੈਸੇ ਜਿੱਦਾਂ ਰੋਡ ਵਗੈਰਾ ਬਣ ਰਹੇ ਆ, ਉਹਦੇ ਨਾਲ ਵੀ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ।
ਤੁਸੀਂ ਦਿੱਲੀ ਜਾਣਾ ਸੀਗਾ?
ਅਸੀਂ ਹੁਣ ਦਿੱਲੀਓਂ ਆਏ ਹਾਂ।
ਦਿੱਲੀੋਂ ਆਏ ਹੋ?
ਹਾਂਜੀ, ਆਏ ਤਾਂ ਅਸੀਂ ਬੱਸ ਰਾਹੀਂ ਹੈ, ਪ੍ਰਾਈਵੇਟ ਬੱਸਾਂ ਰਾਹੀਂ।
ਕਿੱਦਾਂ ਆਏ ਹੋ? ਅੱਛਾ, ਕਿੰਨਾ ਕਿੰਨਾ ਕਿਰਾਇਆ ਲੈ ਲਿਆ ਉਹਨਾਂ ਨੇ?
ਬਹੁਤ ਕਿਰਾਇਆ ਜੀ ਉਹਨਾਂ ਦਾ। ਜਿਵੇਂ ਤੁਸੀਂ 1200 ਰੁਪਏ ਲੱਗਿਆ ਘੱਟੋ ਘੱਟ ਉੱਥੋਂ ਇੱਥੇ ਆਉਣ ਦਾ ਸਿੰਗਲ।
ਅੱਛਾ, ਦਿੱਲੀ ਤੋਂ ਆਉਣ ਦਾ ਪੰਜਾਬ 'ਚ ਲੁਧਿਆਣੇ ਦੇ ਵਿੱਚ 1200 ਰੁਪਏ ਲੱਗਿਆ ਪ੍ਰਾਈਵੇਟ ਬੱਸ ਦਾ।
ਹਾਂਜੀ, ਪ੍ਰਾਈਵੇਟ ਬੱਸ 'ਤੇ। ਹਾਂਜੀ।
ਠੀਕ ਹੈ, ਏਸੀ ਬੱਸ ਸੀਗੀ?
ਨਹੀਂ, ਏਸੀ ਸੀਗੀ। ਹਾਂਜੀ।
ਏਸੀ ਸੀਗੀ, ਠੀਕ ਹੈ। ਸੋ ਬਿਲਕੁਲ ਪ੍ਰਾਈਵੇਟ ਬੱਸਾਂ ਦੇ ਵਿੱਚ ਜਿਹੜੇ ਕੀ ਹੈ ਦਿੱਲੀ ਤੋਂ ਪੰਜਾਬ ਆ ਰਹੇ ਨੇ ਲੋਕ, ਉਹਨਾਂ ਨੂੰ ਕਾਫੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਕੀ ਹੈ ਕਰਨਾ ਵੀ ਪੈ ਰਿਹਾ ਵਾ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਕਿ 1200 ਰੁਪਇਆ ਕਿਰਾਇਆ ਜਿਹੜਾ ਕੀ ਹੈ ਸਾਡੇ ਕੋਲ ਲਿੱਤਾ ਗਿਆ, ਹਾਲਾਂਕਿ ਸਰਕਾਰੀ ਰੇਟ ਦੇ ਮੁਤਾਬਿਕ ਜਿਹੜਾ ਕੀ ਹੈ ਸਰਕਾਰੀ ਬੱਸਾਂ ਦੇ ਵਿੱਚ ਜਿਹੜਾ ਕਿ ਇੰਨਾ ਕਿਰਾਇਆ ਨਹੀਂ ਲੱਗਦਾ। ਕਾਫੀ ਸਵਾਰੀਆਂ ਨੂੰ ਜਿਹੜਾ ਕੀ ਹੈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਵੱਡੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ, ਪਰ ਛੁੱਟੀ ਦੌਰਾਨ ਜਿਹੜਾ ਕੀ ਹੈ ਉਹਨਾਂ ਨਾਲ ਸੰਪਰਕ ਜਿਹੜਾ ਕੀ ਹੈ ਨਹੀਂ ਹੋ ਪਾਇਆ। ਤੇ ਹੁਣ ਦਿੱਲੀ ਸਰਕਾਰ ਕਿੰਨੀ ਕੁ ਜਲਦ ਇਹ ਵੋਲਵੋ ਬੱਸਾਂ B6 engine ਨੂੰ ਚਲਾਉਣਗੀਆਂ, ਇਹ ਆਉਣ ਵਾਲੇ ਸਮੇਂ ਜਲਦ ਪਤਾ ਚੱਲੇਗਾ। ਵੱਡੀ ਅਪਡੇਟ ਤੁਹਾਨੂੰ ਜਲਦੀ ਲੈ ਕੇ ਆਵਾਂਗੇ। ਹੋਰ ਖਬਰਾਂ ਲਈ ਸਾਡੇ ਨਾਲ ਜੁੜੇ ਰਹੋ Ludhiana Live ਦੇ ਨਾਲ। ਯੂਮ ਰਿਪੋਰਟ, ਧੰਨਵਾਦ ਸੰਜੇ ਦੇ ਨਾਲ।